ਓ ਭਗਤ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਇਤਿਹਾਸਿਕ ਜਿੱਤ ਹੋ ਗਈ?
ਬਹੁਤ ਵਧੀਆ, ਮਾਨ ਸਾਹਿਬ ਦੀ ਜਿੱਤ ਹੋਈ ਹੈਗੀ, ਬਹੁਤ ਵਧੀਆ ਹੋਈ ਹੈ।
ਬੜਾ ਸੰਘਰਸ਼ ਰਿਹਾ ਤੁਹਾਡਾ ਵੀ ਰਾਜਨੀਤੀ ਦੇ ਵਿੱਚ।
ਬਹੁਤ ਵਧੀਆ। ਸਾਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ ਜੀ ਦੀ ਬਦੌਲਤ ਉਹਦੇ ਕੀਤੇ ਹੋਏ ਕੰਮਾਂ ਨੂੰ ਮੋਹਰ ਲੱਗੀ ਹੈ।
ਅੱਛਾ, ਭਾਜਪਾ ਦੇ ਉਮੀਦਵਾਰ ਨੂੰ ਕਿਵੇਂ ਦੇਖਦੇ ਹੋ? ਪੈਨ ਡਰਾਈਵ ਜਿਹੜੇ
ਇਹ ਗੱਲਾਂ ਮਾਮੂਲੀ, ਕੋਈ ਫਰਕ ਨਹੀਂ ਹੈਗਾ। ਵਨ ਸਾਈਡ ਹੋਇਆ, ਵਨ ਸਾਈਡ result ਹੈ।
ਤਾਂ ਬੜੀ ਤਗੜੀ ਜਿੱਤ Mohinderbhagat ਉਹਨਾਂ ਨੇ ਦਰਜ ਕੀਤੀ ਹੈ। ਵੱਡੀ ਤਾਦਾਦ ਦੇ ਵਿੱਚ ਇੱਥੇ ਵਰਕਰ Mohinderbhagat ਦੇ ਹੱਕ ਦੇ ਵਿੱਚ ਖੜੇ ਜੁਟੇ ਨੇ ਇੱਥੇ। ਤਾਂ ਆਏ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋਸ਼ ਮਿਲਿਆ ਹੈ ਮਹਿੰਦਰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਕਿਉਂਕਿ ਜਿਸ ਤਰ੍ਹਾਂ ਦੀ ਨਾਮੋਸ਼ੀ ਦਾ ਸਾਹਮਣਾ ਇੱਕ ਮਹੀਨਾ ਪਹਿਲਾਂ ਕਰਨਾ ਪਿਆ ਸੀਗਾ, ਉਹ ਨਾਮੋਸ਼ੀ ਦੀ ਰਿਕਵਰੀ ਇੱਥੇ ਜ਼ਰੂਰ Mohinderbhagat ਔਰ ਖੁਦ ਕਹੀਏ ਆਪਾਂ ਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਰਕੇ ਦਿੱਤੀ ਹੈ ਤਾਂ ਉਹ ਜ਼ਰੂਰ ਰਿਕਵਰੀ ਹੋਈ ਹੈ। ਔਰ ਰਿਕਵਰੀ ਤੋਂ ਬਾਅਦ ਜਿਹੜੀ ਖੁਸ਼ੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਇਹ ਤਸਵੀਰਾਂ ਸਾਫ਼ ਤੌਰ ਤੇ ਜ਼ਾਹਿਰ ਕਰ ਰਹੀਆਂ ਨੇ। ਇਥੋਂ ਦੀ ਹੁਣ Mohinderbhagat ਹੋਣਾ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾਏਗਾ ਔਰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਪਹਿਲਾਂ ਹੀ ਵਰਕਰ ਜਿਹੜੇ ਨੇ ਉਹ ਕਾਊਂਟਿੰਗ ਸੈਂਟਰ ਤੇ ਜੁਟੇ ਹੋਏ ਨੇ। ਹਾਂਜੀ ਸਰ। ਓ ਭਗਤ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਇਤਿਹਾਸਿਕ ਜਿੱਤ ਹੋ ਗਈ?
ਬਹੁਤ ਵਧੀਆ, ਮਾਨ ਸਾਹਿਬ ਦੀ ਜਿੱਤ ਹੋਈ ਹੈਗੀ, ਬਹੁਤ ਵਧੀਆ ਹੋਈ ਹੈ।
ਬੜਾ ਸੰਘਰਸ਼ ਰਿਹਾ ਤੁਹਾਡਾ ਵੀ ਰਾਜਨੀਤੀ ਦੇ ਵਿੱਚ।
ਬਹੁਤ ਵਧੀਆ। ਸਾਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ ਜੀ ਦੀ ਬਦੌਲਤ ਉਹਦੇ ਕੀਤੇ ਹੋਏ ਕੰਮਾਂ ਨੂੰ ਮੋਹਰ ਲੱਗੀ ਹੈ।
ਅੱਛਾ, ਭਾਜਪਾ ਦੇ ਉਮੀਦਵਾਰ ਨੂੰ ਕਿਵੇਂ ਦੇਖਦੇ ਹੋ? ਪੈਨ ਡਰਾਈਵ ਜਿਹੜੇ
ਇਹ ਗੱਲਾਂ ਮਾਮੂਲੀ, ਕੋਈ ਫਰਕ ਨਹੀਂ ਹੈਗਾ। ਵਨ ਸਾਈਡ ਹੋਇਆ, ਵਨ ਸਾਈਡ result ਹੈ।
ਤਾਂ ਬੜੀ ਤਗੜੀ ਜਿੱਤ Mohinderbhagat ਉਹਨਾਂ ਨੇ ਦਰਜ ਕੀਤੀ ਹੈ। ਵੱਡੀ ਤਾਦਾਦ ਦੇ ਵਿੱਚ ਇੱਥੇ ਵਰਕਰ Mohinderbhagat ਦੇ ਹੱਕ ਦੇ ਵਿੱਚ ਖੜੇ ਜੁਟੇ ਨੇ ਇੱਥੇ। ਤਾਂ ਆਏ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋਸ਼ ਮਿਲਿਆ ਹੈ ਮਹਿੰਦਰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਕਿਉਂਕਿ ਜਿਸ ਤਰ੍ਹਾਂ ਦੀ ਨਾਮੋਸ਼ੀ ਦਾ ਸਾਹਮਣਾ ਇੱਕ ਮਹੀਨਾ ਪਹਿਲਾਂ ਕਰਨਾ ਪਿਆ ਸੀਗਾ, ਉਹ ਨਾਮੋਸ਼ੀ ਦੀ ਰਿਕਵਰੀ ਇੱਥੇ ਜ਼ਰੂਰ Mohinderbhagat ਔਰ ਖੁਦ ਕਹੀਏ ਆਪਾਂ ਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਰਕੇ ਦਿੱਤੀ ਹੈ ਤਾਂ ਉਹ ਜ਼ਰੂਰ ਰਿਕਵਰੀ ਹੋਈ ਹੈ। ਔਰ ਰਿਕਵਰੀ ਤੋਂ ਬਾਅਦ ਜਿਹੜੀ ਖੁਸ਼ੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਇਹ ਤਸਵੀਰਾਂ ਸਾਫ਼ ਤੌਰ ਤੇ ਜ਼ਾਹਿਰ ਕਰ ਰਹੀਆਂ ਨੇ।
ਇਥੋਂ ਦੀ ਹੁਣ Mohinderbhagat ਹੋਣਾ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾਏਗਾ ਔਰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਪਹਿਲਾਂ ਹੀ ਵਰਕਰ ਜਿਹੜੇ ਨੇ ਉਹ ਕਾਊਂਟਿੰਗ ਸੈਂਟਰ ਤੇ ਜੁਟੇ ਹੋਏ ਨੇ। ਹਾਂਜੀ ਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।